ਦੇਖੋ, ਫਾਜ਼ਿਲਕਾ ਪੁਲਿਸ ਵੱਲੋਂ ਅਸੀਂ ਅੱਜ ਜਿਹੜੀ ਸਪੈਸ਼ਲ ਜਿਹੜੀ ਨਾਕਾਬੰਦੀ ਕੀਤੀ ਆ, ਇਹਦੇ ਵਿੱਚ ਅਸੀਂ ਕਰੀਬ ਹਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਬੜਾ ਸਟਰੋਂਗ ਨਾਕਾ ਜਿਹੜਾ ਉਹ ਲਾਇਆ। ਕਰੀਬ ਇੱਕ ਨਾਕੇ ਦੀ ਜਿਹੜੀ ਨਫਰੀ ਸਾਡੀ ਮਿਨੀਮਮ ਜਿਹੜੀ 8 ਬੰਦੇ ਨੇ। ਸੋ ਇਹ ਜਿਹੜਾ ਨਾਕਾਬੰਦੀ, ਇਹਦਾ ਮਕਸਦ ਇਹੀ ਹੈ ਵੀ ਜਿਹੜਾ ਇਹਦੇ ਵਿੱਚ ਅਸੀਂ ਜਿਹੜੇ ਟੂ ਵੀਲਰ ਹੈ, ਇਹਨਾਂ ਦੀ ਚੈਕਿੰਗ ਕਰਦੇ ਹਾਂ, ਵਿਦਆਊਟ ਨੰਬਰ ਚੈੱਕ ਕਰਦੇ ਹਾਂ ਜਾਂ ਜਿਹਨਾਂ ਕੋਲ ਕੋਈ ਕਾਗਜ਼ ਪੱਤਰ ਨਹੀਂ, ਉਹ ਚੈੱਕ ਕਰਦੇ ਹਾਂ। ਪਲੱਸ ਲੋੜ ਪੈਣ ਤੇ ਅਸੀਂ ਉਹਨਾਂ ਦੀ ਪੈਸ ਦੇ ਥਰੂ ਉਹਨਾਂ ਦੀ ਵੈਰੀਫਿਕੇਸ਼ਨ ਵੀ ਕਰਦੇ ਹਾਂ ਵੀ ਇਹ ਕੀ ਹੈ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ। ਸੋ ਇਹਦੇ ਨਾਲ ਕੀ ਹੈ, ਇਹਦੇ ਨਾਲ ਸਾਨੂੰ ਇੱਕ ਰੋਡ ਸਾਈਡ ਤੇ ਇੱਕ ਬਹੁਤ ਜਿਹੜਾ ਡੈਟਰੈਂਟ ਮਿਲਦਾ, ਕਿਉਂ ਅੱਜ ਕੱਲ ਤੁਸੀਂ ਵੇਖਿਆ ਜ਼ਿਆਦਾਤਰ ਜਿਹੜਾ ਟੂ ਵੀਲਰਸ ਦੇ ਨਾਲ ਹੀ ਜਿਹੜਾ ਵਾਰਦਾਤ ਵਗੈਰਾ ਕਰਦੇ ਆ। ਸੋ ਇਹਦੇ ਨਾਲ ਇੱਕ ਸਾਡੀ ਪੁਲਿਸ ਪ੍ਰੈਜ਼ੈਂਸ ਹੋ ਜਾਂਦੀ ਹੈ, ਪਲੱਸ ਜਿਹੜਾ ਸਾਡਾ ਪ੍ਰੀਵੈਂਸ਼ਨ ਜਿਹੜਾ ਬਹੁਤ ਵਧੀਆ ਹੋ ਜਾਂਦਾ। ਤੇ ਤੁਸੀਂ ਹੁਣ ਵੇਖ ਲਓ, ਪਿਛਲੇ ਕਰੀਬ ਅਸੀਂ 15-20 ਦਿਨਾਂ ਦੇ ਵਿੱਚ ਕਰੀਬ 200 ਦੇ ਲਾਗੇ ਛਾਗੇ ਜਿਹੜਾ ਵਹੀਕਲ ਜਿਹੜਾ ਇੰਪਾਊਂਡ ਕਰ ਲਿਆ ਹੋਣਾ। ਚਲਾਨ ਤੇ ਅਸੀਂ ਐਵਰੀਡੇ ਕਾਫੀ ਕਰਦੇ ਹਾਂ। ਸੋ ਸਾਡੀ ਜਿਹੜਾ ਇਹਦੇ ਵਿੱਚ ਇਹੀ ਹੈ ਵੀ ਇੱਕ ਪਬਲਿਕ ਨੂੰ ਵੀ ਇੱਕ ਇਹਦਾ ਆਪਣਾ ਸਿਕਿਉਰਿਟੀ ਫੀਲ ਹੁੰਦੀ ਹੈ ਕਿ ਜਿਹੜੀ ਪੁਲਿਸ ਜਿਹੜੀ ਹਾਈਵੇ ਤੇ ਵਗੈਰਾ ਚੈਕਿੰਗ ਵਗੈਰਾ ਕਰ ਰਹੀ ਹੈ। ਸੋ ਸਾਡੇ ਵੱਲੋਂ ਲਗਾਤਾਰ ਹੀ ਜਿਹੜਾ ਇਹ ਮੋਮੈਂਟਮ ਜਿਹੜਾ ਬਣਾ ਕੇ ਅੱਜ ਅਸੀਂ ਕਰੀਬ ਸਾਡੇ 14 ਨਾਕੇ ਜਿਹੜੇ ਲੱਗੇ ਆ, 14 ਨਾਕੇ ਜਿਹੜੇ ਫੁੱਲੀ ਇਕਵਿਪਡ ਨੇ, ਉਹਦੇ ਤੇ ਸਾਡੀ ਚੈਕਿੰਗ ਵਗੈਰਾ ਚੱਲੇਗੀ, ਜਿਹੜੀ ਕਿ ਅਸੀਂ 10 ਵਜੇ ਤੱਕ ਕਰਾਂਗੇ। ਬਾਹਰੋਂ ਜਿਹੜੇ ਇੰਟਰ ਸਟੇਟ ਜਿਹੜੇ ਸਾਡੇ ਨਾਕੇ ਆ, ਉਹ ਸਾਡੇ ਇੱਕ ਗੁਮਜਾਲ ਹੈ, ਇੱਕ ਰਾਜਪੁਰਾ ਵਾ, ਉੱਥੇ ਸਾਡੇ ਦੋ SHO ਜਿਹੜੇ ਇਸ ਟਾਈਮ ਜਿਹੜੇ ਖੜ ਕੇ ਉੱਥੇ ਵਗੈਰਾ ਪ੍ਰੋਪਰ ਚੈਕਿੰਗ ਕਰ ਰਹੇ ਆ। ਸੋ ਉੱਥੋਂ ਵੀ ਇੱਕ ਸਾਨੂੰ ਵਧੀਆ ਜਿਹੜੀ ਇਹਦੇ ਵਿੱਚ ਇੱਕ ਸਾਡੀ ਮਤਲਬ ਵੀ ਪੁਲਿਸ ਪ੍ਰੈਜ਼ੈਂਸ ਹੋ ਜਾਂਦੀ। ਇਸ ਤੋਂ ਇਲਾਵਾ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ, ਉਹ ਵੀ ਫੁੱਲੀ ਅਲਰਟ ਹੈ। ਜਿੱਥੇ ਵੀ ਕੋਈ ਇਦਾਂ ਦੀ ਗੱਲਬਾਤ ਹੁੰਦੀ ਹੈ, ਉਹ ਇਮੀਡੀਏਟਲੀ ਉੱਥੇ ਰਸ਼ ਕਰਕੇ ਤੇ ਇੰਜਰਡ ਨੂੰ ਜਿਹੜਾ ਹਸਪੀਟਲ ਖੜਦੇ ਆ। ਆਹ ਨਾਕੇਬੰਦੀਆਂ ਤੇ ਹੁੰਦੀ ਹੈ ਰਿਕਵਰੀ। ਅੱਜ ਵੀ ਜਿਹੜੇ ਸਾਡੇ ਚੱਲਣ ਦੇ ਆ, ਉਹ ਆਪਾਂ ਹੁਣ ਰਿਪੋਰਟ ਕਲੈਕਟ ਕਰਾਂਗੇ। ਉਹਦੇ ਵਿੱਚ ਜਿਹੜੀਆਂ ਰਿਕਵਰੀਆਂ ਤੇ ਹੁੰਦੀਆਂ ਸਾਡੀਆਂ ਨਾਕੇ ਆ। ਤੁਸੀਂ ਪਿੱਛੇ ਹੀ ਆਪਣੇ 4 ਦਿਨ ਪਹਿਲੇ ਸਾਡਾ ਲਾਧੂਕਾ ਰਾਤ ਕਰੀਬ ਅਸੀਂ 2:30 ਵਜੇ ਇੱਕ ਕਾਰ ਨੂੰ ਇੰਟਰਸੈਪਟ ਕੀਤਾ ਸੀ, ਜਿਹੜੀ ਕਿ ਗੰਗਾ ਨਗਰ ਦੀ ਸੀਗੀ। ਉਹਦੇ ਚ ਸਾਨੂੰ ਤਿੰਨ ਬੰਦੇ ਸੀਗੇ ਜਿਹੜੇ ਉਹ ਅਸੀਂ ਰਾਉਂਡ ਅਪ ਕੀਤੇ ਸੀਗੇ। ਉਹਦੇ ਚ ਕਰੀਬ ਕਮਰਸ਼ੀਅਲ ਕੁਆਂਟੀਟੀ 265 ਗ੍ਰਾਮ ਜਿਹੜੀ ਹੈਰੋਇਨ ਸੀਗੀ, ਉਹ ਮਿਲੀ ਸੀ। ਸੋ ਰਾਤ ਦੀਆਂ ਨਾਕਿਆਂ ਤੇ ਜਿਹੜੀ ਰਿਕਵਰੀਆਂ ਹੋ ਜਾਂਦੀਆਂ। ਵੇਖੋ, ਤੁਹਾਡੇ ਸਾਹਮਣੇ ਆ, ਆਪਾਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਦੇ ਵਿੱਚ ਸਾਨੂੰ ਬਹੁਤ ਵਧੀਆ ਸਕਸੈਸ ਮਿਲ ਰਹੀ ਹੈ। ਇਹਦੇ ਵਿੱਚ ਪਬਲਿਕ ਦਾ ਸਹਿਯੋਗ ਮਿਲ ਰਿਹਾ। ਕਰੀਬ ਹੁਣ ਮੇਰੇ ਕੋਲ ਐਗਜ਼ੈਕਟ ਫਿਗਰ ਨਹੀਂ ਹੈ, ਸਾਡੇ ਜਿਹੜਾ ਮੇਰੇ ਖਿਆਲ ਹੁਣ ਸਾਡੀਆਂ ਜਿਹੜੀਆਂ ਇਹ 1000 ਦੇ ਲਾਗੇ ਛਾਗੇ ਜਿਹੜੀ FIR ਹੋ ਗਈ ਹੋਣੀ ਹੈ ਤੇ ਆਦਮੀ ਵੀ ਜਿਹੜੇ ਕਾਫੀ ਜਿਹੜੇ ਆਪਾਂ ਜਿਹੜੇ ਫੜੇ, ਕਮਰਸ਼ੀਅਲ ਕੁਆਂਟੀਟੀ ਹੈ ਇਹਦੇ ਵਿੱਚ ਕਾਫੀ ਜ਼ਿਆਦਾ। ਇਸ ਤੋਂ ਇਲਾਵਾ ਵੈਪਨ ਵੀ ਆਪਾਂ ਜਿਹੜੇ ਕਾਫੀ ਰਿਕਵਰ ਕੀਤੇ ਇੱਥੇ।